ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ Boutique ਤੇ। ਮੈਂ ਅੱਜ ਬਣਾਵਾਂਗੀ ਜੀ ਇੱਕ ਬਾਂਹ ਦਾ ਡਿਜ਼ਾਈਨ। ਮੈਂ ਦੇਖੋ ਬਾਂਹ ਕਟਿੰਗ ਕਰ ਲਈ ਹੈ, ਪਲੇਨ ਸੂਟ ਆ ਆਪਣਾ, ਠੀਕ ਹੈ। ਤੇ ਤੁਸੀਂ ਇਹਦੇ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਨਾ, ਪੁੱਠੇ ਸਿੱਧੇ ਦਾ ਨਿਸ਼ਾਨ ਲਾ ਲੈਣਾ। ਪੁੱਠੀ ਸਾਈਡ ਇਸ ਤਰ੍ਹਾਂ ਕ੍ਰੋਸ ਲਾ ਲਓ, ਕਿਉਂਕਿ ਪਲੇਨ ਸੂਟ ਦਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਆਪਾਂ ਬਾਜੂ ਬਣਾ ਲੈਂਦੇ ਹੁੰਦੇ ਹਾਂ ਤੇ ਇੱਕ ਸਾਈਡ ਦੀਆਂ ਬਣ ਜਾਂਦੀਆਂ ਹੁੰਦੀਆਂ ਦੋਨੋਂ। ਤੇ ਆਓ ਜੀ ਕਰਦੇ ਹਾਂ ਡਿਜ਼ਾਈਨ ਸਟਾਰਟ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਮੋਹਰੀ ਫੋਲਡ ਕਰਾਂਗੇ ਅੱਗੇ ਤੋਂ। ਸਭ ਤੋਂ ਪਹਿਲਾਂ ਆਪਾਂ ਨੇ ਬਾਜੂ ਫੋਲਡ ਕਰ ਲੈਣੀ, ਇਹ ਮੈਂ ਕਰੀਜ਼ ਲਾਈ ਹੋਈ ਹੈ, ਠੀਕ ਹੈ। ਇੱਥੇ ਤੁਸੀਂ ਬਕੀਏ ਨੂੰ ਵੱਡਾ ਕਰ ਸਕਦੇ ਹੋ। ਦੇਖੋ ਜੀ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਹੈ। ਤੇ ਆਪਾਂ ਪਹਿਲਾਂ ਲਾਵਾਂਗੇ ਇਸ ਤਰ੍ਹਾਂ ਲੈਸ। ਇੱਥੇ ਤੁਸੀਂ ਹੁਣ ਬਕੀਏ ਨੂੰ ਬਰੀਕ ਕਰ ਲਓ। ਸਿੰਪਲ ਸੂਟ ਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਇਹ ਪਲੇਨ ਸੂਟ ਹੈ ਆਪਣਾ। ਇਸੇ ਤਰ੍ਹਾਂ ਆਪਾਂ ਹੁਣ ਇੱਧਰ ਡਬਲ ਸਿਲਾਈ ਲਾਵਾਂਗੇ। ਲੈਸ ਸਾਡੀ ਚੌੜੀ ਹੈ, ਡਬਲ ਸਿਲਾਈ ਦੇ ਨਾਲ ਲੱਗੇਗੀ। ਦੇਖੋ ਜੀ ਲੈਸ ਸਾਡੀ ਲੱਗ ਗਈ। ਲੈਸ ਆਪਾਂ ਨੇ ਲਗਾ ਲਈ। ਹੁਣ ਆਪਾਂ ਨੇ ਕੀ ਕਰਨਾ ਹੈ, ਇਸ ਤਰ੍ਹਾਂ ਢਾਈ ਇੰਚ ਉੱਪਰ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਢਾਈ ਇੰਚ ਉੱਪਰ ਨਿਸ਼ਾਨ ਲਾ ਲਿਆ। ਇਹਦੇ ਉੱਪਰ ਆਪਾਂ ਲਾਵਾਂਗੇ ਕੱਪੜੇ ਦੀਆਂ ਕਟਿੰਗ ਕੀਤੀਆਂ ਹੋਈਆਂ। ਮੈਂ ਇਸ ਤਰ੍ਹਾਂ ਰੇਬ ਦੇ ਵਿੱਚ ਕੱਪੜਾ ਕਟਿੰਗ ਕੀਤਾ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਲਾਵਾਂਗੇ, ਠੀਕ ਹੈ। ਜਿਵੇਂ ਆਪਾਂ ਗਲੇ ਦੀ ਰੇਬ ਕਟਿੰਗ ਕਰਦੇ ਹਾਂ ਉਸੇ ਤਰ੍ਹਾਂ ਮੈਂ ਕਟਿੰਗ ਕੀਤਾ ਹੋਇਆ।
ਸੌਰੀ ਜੀ, ਧਾਗਾ ਖਤਮ ਹੋ ਗਿਆ। ਦੇਖੋ, ਆਪਾਂ ਇਸੇ ਤਰ੍ਹਾਂ ਸਿਲਾਈ ਲਾ ਲਾਂਗੇ ਜਿਵੇਂ ਆਪਾਂ ਪਾਈਪਿੰਗ ਨੂੰ ਲਾਉਂਦੇ ਹੁੰਦੇ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਨੇ ਫਿਰ ਨਿਸ਼ਾਨ ਲਾ ਲੈਣਾ ਢਾਈ ਇੰਚ ਦਾ। ਇੱਥੇ ਵੀ ਆਪਾਂ ਇਸੇ ਤਰ੍ਹਾਂ ਕੱਪੜੇ ਨੂੰ ਲਾਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਦੋ ਦੋ ਵਾਰ ਲਾ ਲਿਆ, ਢਾਈ ਇੰਚ ਦਾ ਗੈਪ ਦਿੱਤਾ ਹੋਇਆ ਇਹਦੇ ਵਿੱਚ। ਠੀਕ ਹੈ, ਦੇਖੋ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਲੈਸ ਨੂੰ ਜਿਹੜਾ ਕੱਪੜਾ ਆਪਾਂ ਲਾਇਆ ਉਹਨੂੰ ਇਸ ਤਰ੍ਹਾਂ ਚੱਕਣਾ ਤੇ ਅਗਲੀ ਸਾਈਡ ਨੂੰ ਫੋਲਡ ਕਰ ਦੇਣਾ ਜਿੱਧਰ ਆਪਾਂ ਨੇ ਲੈਸ ਲਾਈ ਹੈ ਮੋਹਰੀ ਵੱਲ। ਤੇ ਇੱਥੇ ਆਪਾਂ ਹੁਣ ਲਾਵਾਂਗੇ ਫਾਈਨਲ ਸਿਲਾਈ। ਦੇਖੋ ਜੀ, ਆਪਾਂ ਇਹਦੇ ਉੱਪਰ ਲਾਤੀ ਹੈ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਚੱਕਾਂਗੇ ਤੇ ਇਹਨੂੰ ਫੋਲਡ ਕਰ ਲਾਂਗੇ ਇਸੇ ਤਰ੍ਹਾਂ। ਦੇਖੋ ਜੀ, ਸਾਡਾ ਸਿੰਪਲ ਸੂਟ ਦੇ ਉੱਪਰ ਸਿੰਪਲ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਬਾਂਹ ਦੇ ਉੱਪਰ। ਤੁਸੀਂ ਵੀ ਇਸ ਤਰ੍ਹਾਂ ਪਲੇਨ ਸੂਟ ਦੇ ਉੱਪਰ ਡਿਜ਼ਾਈਨ ਕਰ ਸਕਦੇ ਹੋ। ਦੇਖੋ, ਬਹੁਤ ਵਧੀਆ ਲੱਗੇਗਾ ਜੀ। ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਾ, ਪਲੀਜ਼ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਵੀ ਕਰਨਾ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਧੰਨਵਾਦ।